ਆਮਦਨ ਵਿੱਚ ਵਾਧਾ ਕਰ ਦਿੱਤਾ। ਸੋ ਪੰਜਾਬ ਰੋਡਵੇਜ਼ ਨੂੰ ਉਹਦੇ ਹਾਲਾਤਾਂ ਤੇ ਛੱਡ ਕੇ ਆਪਾਂ ਅਗਲੇ ਕਵੀ ਵੱਲ ਵਧਦੇ ਹਾਂ। ਮੰਚ ਤੇ ਸੱਦਾ ਦਿੰਦਾ ਮੈਂ ਕਪਿਲ ਧਵਨ ਜੀ।
ਸਭ ਦਾ ਬਹੁਤ ਬਹੁਤ thank you ਜੀ, ਬਹੁਤ ਬਹੁਤ ਧੰਨਵਾਦ ਮੈਨੂੰ ਮੌਕਾ ਦੇਣ ਲਈ ਇੱਥੇ। ਤੇ 5 ਮਿੰਟ ਭਾਜੀ ਨੇ ਕਿਹਾ ਸੀ ਵੀ ਤੁਹਾਡੀ ਵਿੰਡੋ ਹੈ ਯਾਨੀ ਕਿ। ਤੇ ਸਭ ਤੋਂ ਪਹਿਲੇ ਜਿਹੜੀ ਗੱਲ ਉਹ ਇਹ ਕਿ ਅੱਜ ਕੱਲ੍ਹ ਸੁਸਾਇਟੀ ਨਾ ਬੜੀ ਯਾਨੀ ਕਿ ਕਲਚਰਡ ਹੋ ਰਹੀ ਹੈ ਹੌਲੀ ਹੌਲੀ। ਬੱਚਿਆਂ ਨੂੰ ਦੱਸਿਆ ਜਾਂਦਾ ਵੀ ਇਹ ਤੁਹਾਡੇ ਮੈਨਰਸ, ਇਹ ਕਰੋ, ਇਹ ਕਰੋ, ਜਾਂ ਤੁਸੀਂ ਯਾਨੀ ਕਿ ਹੌਲੀ ਬੋਲਣਾ, ਜ਼ਿਆਦਾ ਜ਼ੋਰ ਦੀ ਨਹੀਂ ਬੋਲਣਾ, ਹੱਸ ਕੇ ਨਹੀਂ ਬੋਲਣਾ, ਕਿਸੇ ਨੂੰ ਕੋਈ ਐਸੀ ਵੈਸੀ ਗੱਲ ਨਹੀਂ ਕਹਿਣੀ ਯਾਨੀ ਕਿ। ਤੇ ਮੈਨੂੰ ਲੱਗਦਾ ਕਿ ਨਾ ਕਿਤੇ ਕਿਤੇ ਅਸੀਂ ਜ਼ਿਆਦਾ ਕਲਚਰਡ ਹੋਣ ਦੇ ਚੱਕਰ 'ਚ ਨਾ ਥੋੜ੍ਹੇ ਜਿਹੇ ਘੁੱਟ ਗਏ। ਗੱਲ ਵੀ ਸਾਨੂੰ ਸੋਚ ਸਮਝ ਕੇ ਕਰਨੀ ਪੈਂਦੀ ਹੈ ਤੇ ਸਾਨੂੰ ਨਾ ਥੋੜ੍ਹਾ ਦੇਖਣਾ ਪੈਂਦਾ ਯਾਨੀ ਕਿ ਹਰ ਚੀਜ਼ ਵਾਸਤੇ ਯਾਨੀ ਕਿ। ਵੈਸੇ ਮੇਰੀ ਪੋਇਟਰੀ ਬੜੀ ਸਿੰਪਲ ਹੈ, ਪਰ ਫਿਰ ਵੀ ਥੋੜ੍ਹੇ ਅਵਾਰਾਗਰਦ ਸ਼ਬਦ ਨੇ, ਫੜ ਫੜਾ ਕੇ ਇਕੱਠੇ ਕੀਤੇ, ਇੱਕ ਪੇਜ 'ਚ ਪਾ ਤੇ, ਪਰ ਮੇਰੀ ਹੈ, ਜਿੱਦਾਂ ਦੀ ਵੀ ਹੈ। ਤੇ thank you. ਮੈਂ ਕਿੱਥੇ ਜਾ ਕੇ ਸਾਹ ਲਵਾਂ, ਹੁਣ ਪੂਰਾ ਸਾਹ ਨਹੀਂ ਆਉਂਦਾ।
ਅਰੇ ਵਾਹ।
ਮੇਰੀ ਪੋਇਟਰੀ ਦਾ ਟਾਈਟਲ ਇਹੀ ਹੈ, ਨਾਮ ਇਹੀ ਹੈ। ਮੈਂ ਕਿੱਥੇ ਜਾ ਕੇ ਸਾਹ ਲਵਾਂ, ਹੁਣ ਪੂਰਾ ਸਾਹ ਨਹੀਂ ਆਉਂਦਾ ਹੈ। ਇੱਕ ਘੁਟਨ ਜਿਹੀ ਹੈ ਫੈਲ ਰਹੀ, ਦਿਲ ਡੁੱਬਿਆ ਡੁੱਬਿਆ ਜਾਂਦਾ ਹੈ। ਮੈਂ ਕਿੱਥੇ ਜਾ ਕੇ ਸਾਹ ਲਵਾਂ, ਹੁਣ ਪੂਰਾ ਸਾਹ ਨਹੀਂ ਆਉਂਦਾ।
ਬਹੁਤ ਬਹੁਤ।
ਹੁਣ ਯਾਰੀ ਹੋਰ ਤਰ੍ਹਾਂ ਦੀ ਹੈ, ਹੁਣ ਯਾਰੀ ਹੋਰ ਤਰ੍ਹਾਂ ਦੀ ਏ, ਦਿਲ ਖੋਲ੍ਹਣ ਲੱਗੇ ਡਰਦਾ ਹਾਂ। ਇਕੱਠਾ ਹੋ ਕੇ ਬਹਿਨਾ ਹਾਂ ਤੇ ਘੁੱਟ ਘੁੱਟ ਗੱਲਾਂ ਕਰਦਾ ਹਾਂ। ਪਤਾ ਨਾ, ਅੱਜ ਕੱਲ੍ਹ ਦੋਸਤਾਂ ਤੇ ਸਾਰਾ ਦਿਲ ਨਹੀਂ ਦੱਸਦੇ, ਪਤਾ ਨਹੀਂ ਉਹ ਕੀ ਮਤਲਬ ਕਰਨੀ ਹੁੰਦਾ ਹੈ। ਹੁਣ ਯਾਰੀ ਹੋਰ ਤਰ੍ਹਾਂ ਦੀ ਏ, ਮੈਂ ਦਿਲ ਖੋਲ੍ਹਣ ਲੱਗੇ ਡਰਦਾ ਹਾਂ, ਇਕੱਠਾ ਹੋ ਕੇ ਬਹਿਨਾ ਹਾਂ ਤੇ ਘੁੱਟ ਘੁੱਟ ਗੱਲਾਂ ਕਰਦਾ ਹਾਂ। ਜ਼ਿੰਦਗੀ ਜੇਲ੍ਹ ਜਿਹੀ ਹੁਣ ਲੱਗਦੀ ਹੈ, ਅੱਥਰੂ ਆਪੇ ਆਉਂਦਾ ਹੈ। ਮੈਂ ਕਿੱਥੇ ਜਾ ਕੇ ਸਾਹ ਲਵਾਂ, ਹੁਣ ਪੂਰਾ ਸਾਹ ਨਹੀਂ ਆਉਂਦਾ। ਹੁਣ ਤਾਰੀਫ਼ ਕਰਨ ਤੋਂ ਡਰ ਲੱਗਦਾ ਹੈ ਨਾ, ਤੁਸੀਂ ਤਾਰੀਫ਼ ਕਰਨ ਤੋਂ ਵੀ ਅੱਜ ਕੱਲ੍ਹ ਥੋੜ੍ਹਾ ਝਿਜਕਦੇ ਹੋ। ਹੁਣ ਤਾਰੀਫ਼ ਕਰਨ ਤੋਂ ਡਰ ਲੱਗਦਾ, ਤਾਰੀਫ਼ ਕਰਨ ਤੋਂ ਡਰ ਲੱਗਦਾ, ਇੱਕ ਅਜਬ ਜਿਹਾ ਭੈ ਸਤਾਉਂਦਾ ਹੈ। ਜੇ ਕਿਸੇ ਨੂੰ ਕਹਿ ਦੋ ਤੁਸੀਂ ਬਹੁਤ ਖੂਬਸੂਰਤ ਹੋ ਜਾਂ ਕੁਛ ਵੀ, ਤੇ ਉਹਦੇ ਵੀ ਥੋੜ੍ਹੇ ਮੀਨਿੰਗ ਬਦਲ ਜਾਂਦੀ ਹੈ। ਹੁਣ ਤਾਰੀਫ਼ ਕਰਨ ਤੋਂ ਡਰ ਲੱਗਦਾ, ਇੱਕ ਅਜਬ ਜਿਹਾ ਭੈ ਸਤਾਉਂਦਾ ਹੈ। ਜੇ ਡਰਦਾ ਡਰਦਾ ਕਹਿ ਵੀ ਦਿਆਂ ਤੁਸੀਂ ਬੜੇ ਸੋਹਣੇ ਹੋ, ਬੰਦਾ ਭੈੜੀ ਅੱਖ ਖਾਂਦਾ ਹੈ। ਉਹ ਕੋਈ ਤਾਂ ਆ ਕੇ ਬਚਨ ਕਰੋ, ਹੁਣ ਭਾਰ ਸਹਿਆ ਨਹੀਂ ਜਾਂਦਾ ਹੈ। ਮੈਂ ਕਿੱਥੇ ਜਾ ਕੇ ਸਾਹ ਲਵਾਂ, ਹੁਣ ਪੂਰਾ ਸਾਹ ਨਹੀਂ ਆਉਂਦਾ।
ਰੋਜ਼ ਅਪਡੇਟਾਂ ਕਰਦਾ ਹਾਂ, ਰੋਜ਼ ਮੈਂ ਬਹਿੰਦਾ ਸਵੇਰੇ ਆਪਣੀ ਕਾਪੀ ਲੈ ਕੇ, to do list, check list, ਪੂਰਾ ਡੇ ਪਲਾਨ ਕਰਦਾ ਹਾਂ। ਰੋਜ਼ ਅਪਡੇਟਾਂ ਕਰਦਾ ਹਾਂ, ਕਾਗਜ਼ ਵਰਕੇ ਇਕੱਠੇ ਕਰਦਾ ਹਾਂ। ਪਲ ਪਲ ਜਿੱਤਣ ਦੀ ਕੋਸ਼ਿਸ਼ ਵਿੱਚ ਮੈਂ ਮਰਦਾ ਮਰਦਾ ਤੇ ਮਰਦਾ ਹਾਂ। 44ਵੇਂ ਦਾ ਮੈਂ ਹੋ ਗਿਆ, ਇਹਨਾਂ ਨੇ ਮੈਨੂੰ ਬੱਚਾ ਕਿਹਾ ਸੀ, ਬੱਚੇ ਬੈਠੇ ਪਿੱਛੇ। 44 ਦਾ ਮੈਂ ਹੋ ਗਿਆ, 45ਵੇਂ ਦਾ ਡਰ ਸਤਾਉਂਦਾ ਹੈ। ਮੈਂ ਕਿੱਥੇ ਜਾ ਕੇ ਸਾਹ ਲਵਾਂ, ਹੁਣ ਪੂਰਾ ਸਾਹ ਨਹੀਂ।
44 ਵੀ ਠੀਕ ਹੈ।
ਤੇ ਧਰਮ ਦੀ ਜੇ ਮੈਂ ਗੱਲ ਕਰਾਂ, ਧਰਮ ਦੀ ਜੇ ਮੈਂ ਗੱਲ ਕਰਾਂ, ਹਰ ਕੋਈ ਆਪਣੇ ਕੋਲ ਬੁਲਾਉਂਦਾ ਹੈ। ਤੇ ਜੇ ਇੱਕ ਦਾ ਹੋ ਕੇ ਬਹਿਣ ਲੱਗਾ, ਦੂਜਾ ਤਲਵਾਰ ਦਿਖਾਉਂਦਾ ਹੈ। ਧਰਮ ਦੀ ਜੇਕਰ ਗੱਲ ਕਰਾਂ, ਹਰ ਕੋਈ ਆਪਣੇ ਕੋਲ ਬੁਲਾਉਂਦਾ ਹੈ, ਜੇ ਇੱਕ ਦਾ ਹੋ ਕੇ ਬਹਿਣ ਲੱਗਾ, ਦੂਜਾ ਤਲਵਾਰ ਦਿਖਾਉਂਦਾ ਹੈ। ਤੇ ਨਿਰਪੱਖ ਹੋ ਕੇ ਬਹਿਣ ਤੋਂ, ਫਿਰ ਇਕੱਲਾ ਹੋ ਜਾਓਗੇ ਨਾ ਤੁਸੀਂ, ਯਾਨੀ ਕਿ, ਤੇ ਨਿਰਪੱਖ ਹੋ ਕੇ ਬਹਿਣ ਤੋਂ ਮੇਰਾ ਦਿਲ ਘਬਰਾਉਂਦਾ ਹੈ। ਮੈਂ ਕਿੱਥੇ ਜਾ ਕੇ ਸਾਹ ਲਵਾਂ, ਹੁਣ ਪੂਰਾ ਸਾਹ ਨਹੀਂ ਆਉਂਦਾ। ਮੈਂ ਕਿੱਥੇ ਜਾ ਕੇ ਸਾਹ ਲਵਾਂ?
ਬਹੁਤ ਬਹੁਤ ਧੰਨਵਾਦ ਕਪਿਲ।